ਲੜਾਈ ਝਗੜੇ ਵਾਲਾ ਰਾਹ ਹੀ ਛੱਡਤਾ, ਪਰਮ ਪ੍ਰਵਾਹ 'ਚ ਪੈ ਗਏ। ਆਤਮਾ, ਅੰਤਰਾਤਮਾ ਦੀ ਆਵਾਜ਼ ਦੇ ਨਾਲ ਮਿਲ ਕੇ ਚੱਲਣਾ ਪਰਮ ਪ੍ਰਵਾਹ ਹੈ। ਦੋ ਕਿਸਮ ਦੀਆਂ ਸਾਡੇ ਕੋਲ ਨਦੀਆਂ ਨੇ, ਇੱਕ ਤਾਂ ਆਕਾਸ਼ ਮਿਆਨੇ ਲਹੰਗ ਦਰਿਆ ਗੁਸਲ ਕਰਦਮ ਬੂਦ, ਇੱਕ ਤਾਂ ਤੁਹਾਡੇ ਅੰਦਰ ਅੰਤਰਾਤਮਾ ਦੀ ਆਵਾਜ਼ ਹੈ, ਉਹ ਤਾਂ ਪਰਮ ਪ੍ਰਵਾਹ ਹੈ, ਉਹ ਤਾਂ ਘਰ ਨੂੰ ਲੈ ਜਾਂਦੀ ਹੈ, ਉਹ ਤਾਂ ਲੈ ਜਾਂਦੀ ਹੈ ਸਵਰਗ, ਸਵੈ ਘਰ, ਸਵੈਮ ਦਾ ਘਰ ਸਵਰਗ ਨਹੀਂ ਹੁੰਦਾ। ਸਵੈਮ ਸਵੈਮ ਦਾ ਘਰ ਜਿਹੜਾ ਹੈਗਾ, ਜਿਹੜੇ ਘਰ ਚੋਂ ਬਾਹਰ ਨਿਕਲ ਕੇ ਆ ਗਏ ਮਿਰਤ ਲੋਕ 'ਚ, ਉੱਥੇ ਲੈ ਜਾਂਦੀ ਹੈ ਜਿਹੜਾ ਘਰ ਛੱਡਿਆ ਹੈ।
ਨਿਜ ਘਰ।
ਸਵਰਗ ਨਹੀਂ ਕੋਈ ਚੀਜ਼ ਹੁੰਦੀ, ਸਵੈਮ ਘਰ ਨੂੰ ਕਹਿੰਦੇ ਨੇ। ਨਿਜ ਘਰ ਕਿਹਾ ਤਾਂ ਹੀ Gurbani ਨੇ ਇਹਦਾ ਨਾਂ ਹੀ ਬਦਲਤਾ, ਨਿਜ ਘਰ ਕਹਿ ਦਿੱਤਾ ਇਹਨੂੰ। ਸਵੈਮ ਦੇ ਘਰ ਦਾ ਤਾਂ ਸੁਰਗ ਬਣਾ ਲਿਆ ਇਹਨਾਂ ਨੇ, ਨਿਜ ਘਰ ਦਾ ਦੱਸੋ ਕੀ ਬਣਾਉਣਗੇ? ਬਣਾਓ ਕੀ ਬਣਾਉਂਦੇ ਹੋ? ਉਹਦੇ ਅਰਥ ਬਦਲ ਲਏ, ਸਵੈਮ ਘਰ ਦੇ ਸੁਰਗ ਬਣਾਤਾ, ਪਤਾ ਨਹੀਂ ਕਲਪਨਾ ਕਰ ਲਈ ਕਿੱਥੇ, ਉਹਨਾਂ ਨੇ ਨਿਜ ਘਰ ਕਹਿ ਦਿੱਤਾ, ਬਣਾਓ ਇਹਦਾ ਕੀ ਬਣਾਓਗੇ? ਸਮਝਿਆ ਜੀ? ਇਹ ਵਿਦਵਾਨਾਂ ਦੇ ਐਸੀ ਥਪੜਾਈ ਕੀਤੀ ਹੈ, ਵਿਦਵਾਨਾਂ ਨੂੰ ਰਾਹ ਕੋਈ ਨਹੀਂ ਛੱਡਿਆ ਹੋਇਆ Gurbani 'ਚ। ਵਿਦਵਾਨਾਂ ਕੋਲ ਅਕਲ ਕਿੰਨੀ ਕੁ ਹੁੰਦੀ ਹੈ ਵਿਚਾਰਿਆਂ ਨੂੰ, ਕੁਛ ਅਕਲ ਨਹੀਂ ਹੁੰਦੀ। ਯੂਨੀਵਰਸਿਟੀਆਂ ਵਾਲੇ ਆਪਾਂ ਦੇਖੇ ਹੀ ਨਹੀਂ, ਡਾਕਟਰ ਨੇ ਕੱਖ ਵੀ ਨਹੀਂ ਪਤਾ ਹੈਗਾ, ਕੁਛ ਨਹੀਂ ਅਕਲ ਪਤਾ ਇਹਨਾਂ ਨੂੰ। ਉਹ ਦੇਖ ਲਿਆ ਜੋ ਉਹੀ ਪੜ੍ਹ ਲਿਆ, ਡਿਕਸ਼ਨਰੀ ਦੇਖ ਲਈ, ਉਹਦੇ ਵਿਸ਼ਵਾਸ ਕਰ ਲਿਆ ਵੀ ਠੀਕ ਹੈ।
ਲਕੀਰ ਦੇ ਫਕੀਰ ਹੋ ਜਾਂਦੇ।
ਹਾਂ, ਇੱਕ ਸਾਡੇ ਕੋਲ ਇੱਕ ਸਾਡੇ ਕੋਲ ਕਲਪਨਾ ਸਾਡੀ ਆਪਣੀ ਆਪਣੀ ਸੋਚ ਹੈ, ਉਹ ਇੱਥੋਂ ਖੋਪੜੀ ਚੋਂ ਪੈਦਾ ਹੁੰਦੀ ਹੈ, ਸ਼ੈਤਾਨ ਦਾ ਜਾਂ ਚਰਖਾ ਚੱਲਦਾ ਨਾ, ਇੱਥੋਂ ਪੈਦਾ ਹੁੰਦੀ ਹੈ ਆਪਣੀ ਸੋਚ, ਉਹ ਇੱਥੋਂ ਪੈਦਾ ਹੁੰਦੀ ਹੈ, ਉਹ ਇੱਥੇ ਰਹਿੰਦੀ ਹੈ।
ਜਾਣਦਾ ਚੱਲੈ ਨਿਸ਼ਾਨ।
ਜਿਹੜੀ ਅੰਤਰਾਤਮਾ ਦੀ ਆਵਾਜ਼ ਹੈ ਉਹ ਤਾਂ ਇੱਥੇ ਹੀ ਹੈ, ਦਿਲ 'ਚ।
ਹਿਰਦੇ 'ਚ।
ਉਹ ਕਹਿੰਦਾ ਦਿਲ ਦੀ ਆਵਾਜ਼, ਬਾਹਰ ਆਤਮਾ ਦੀ ਇੱਥੇ ਚਰਖਾ, ਸ਼ੈਤਾਨ ਦਾ ਚਰਖਾ। ਇੱਥੋਂ ਸੋਚ ਕੇ ਅਸੀਂ ਪੈਦਾ ਕਰਦੇ ਹਾਂ, ਸੋਚ ਚੋਂ ਪੈਦਾ ਹੁੰਦੀ ਹੈ। ਇਹ ਹੈ ਕਾਲੀ ਧਾਰ, ਇਹਨੂੰ ਕਹਿੰਦੇ ਨੇ ਬੂਢੇ ਕਾਲੀ ਧਾਰ, ਇੱਥੇ ਡੁੱਬ ਜਾਂਦਾ। ਇਹ ਵੈਤਰਣੀ ਨਦੀ ਇਸੇ ਨੂੰ ਕਹਿੰਦੇ ਨੇ। ਇਹ ਨਹੀਂ ਤਰਨ ਦਿੰਦੀ ਤੁਹਾਨੂੰ, ਇੱਥੇ ਡੋਬ ਦਿੰਦੀ ਹੈ ਇਹ ਵੈਤਰਣੀ ਨਾਂ ਹੈ ਇਹਦਾ। ਉੱਥੇ ਤਰਨ ਦੇ ਵਿੱਚ ਵਿਰੋਧ ਕਰਦੀ ਹੈ, ਇਹ ਨਹੀਂ ਤਰਨ ਦਿੰਦੀ ਕਲਪਨਾ। ਇਹ Kabir ਨੇ ਨੂੰ ਕਾਲ ਕਹਤਾ, ਕਾਲ ਕਲਪਨਾ, ਕਲਪਨਾ ਹੀ ਕਾਲ ਹੈ। ਕਲਪਨਾ ਛੁੱਟ ਗਈ, ਕਾਲ ਛੁੱਟ ਗਿਆ। ਤੇਰੀ ਕਲਪਨਾ ਤੇਰਾ ਕਾਲ ਹੈ, ਜੇ ਛੱਡ ਦੇਗਾ ਕਾਲ ਪਰੇ ਹੋ ਜੂ ਤੇ।